ਗੱਲ ਇਹ ਵੇ ਕਿ ਜੀ ਮੈਂ ਥੋੜ੍ਹੇ ਦਿਨ ਪਹਿਲੇ ਮੈਂ ਅ, ਅ, ਆਪਣਾ ਕਿਰਾਇਆ ਲੈਣ ਲਈ ਦਸਮੇਸ਼ ਨਗਰ ਫਲੈਟਾਂ 'ਚ ਗਿਆ ਸੀਗਾ, MIG ਫਲੈਟਾਂ 'ਚ। ਉੱਥੇ ਪੰਦਰਾਂ ਵੀਹ ਜਣਿਆਂ ਨੇ ਰਲ ਕੇ ਮੇਰੇ ਤੇ ਹਮਲਾ ਕੀਤਾ, ਮੇਰੇ ਗੱਡੀ ਭੰਨਤੀ, ਮੇਰੀ ਗੱਡੀ 'ਚੋਂ ਸਮਾਨ ਚੋਰੀ ਕਰ ਲਿਆ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਤੇ ਮੇਰੇ ਨਾਲ ਕੁੱਟਮਾਰ ਕੀਤੀ। ਜਦ ਕਿ ਮੈਂ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਮੈਨੂੰ ਉੱਥੋਂ ਆ ਕੇ ਕੱਢ ਕੇ ਲੈ ਕੇ ਗਈ ਤੇ ਜਾ ਕੇ ਮੇਰੇ ਤੇ ਹੀ ਮੁਕੱਦਮਾ ਦਰਜ ਕਰਤਾ, ਜਦ ਕਿ ਬਣਦਾ ਉਹਨਾਂ ਤੇ ਮੁਕੱਦਮਾ ਸੀਗਾ। ਮੈਂ ਵੀਡੀਓ ਪੇਸ਼ ਕਰਤੀਆਂ, ਜੋ ਮੇਰੇ ਨਾਲ ਅ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਕੁਝ ਹੋਇਆ ਹੈ, ਜੋ ਲੜਾਈ ਹੋਈ ਹੈ, ਜੋ ਮੇਰੀ ਗੱਡੀ ਦੀ ਭੰਨ ਤੋੜ ਹੋਈ ਹੈ, ਜੋ ਮੇਰੀ ਗੱਡੀ ਚੋਂ ਸਮਾਨ ਚੋਰੀ ਹੋਇਆ, ਸਾਰੀਆਂ ਚੀਜ਼ਾਂ ਦੀ ਮੈਂ ਵੀਡੀਓ ਅ, ਪੇਸ਼ ਕਰਤੀ ਹੈ। ਫੇਰ ਵੀ ਮੇਰੇ ਤੇ ਮੁਕੱਦਮਾ ਦਰਜ ਹੋ ਗਿਆ ਤੇ ਅੱਜ ਹਫਤਾ ਉੱਤੇ ਬੀਤ ਗਿਆ ਤੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਕਿਹੜਾ ਅਹ ਕਿਹੜਾ ਥਾਣਾ ਪੈਂਦਾ?
ਛੇ ਡਿਵੀਜ਼ਨ ਨੰਬਰ ਛੇ।
ਅੱਛਾ, ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਜੀ। ਪਹਿਲੇ ਹੁਣ ਐਸਐਚਓ ਸਾਹਿਬ ਬਦਲੇ ਨੇ, ਉੱਥੇ ਡਿਪਟੀ ਸਾਹਿਬ ਕੋਲ ਮੈਂ ਕਮਿਸ਼ਨਰ ਸਾਹਿਬ ਨੂੰ ਅ, ਦਰਖਾਸਤ ਦਿੱਤੀ ਸੀ, ਜੋ ਹੁਣ ਡਿਪਟੀ ਸਾਹਿਬ ਕੋਲ ਗਈ ਹੈ। ਹੁਣ ਉਹਨਾਂ ਨੇ ਮੇਰੇ ਤੋਂ ਵੀਡੀਓ ਮੰਗਾਈਆਂ ਨੇ ਦੁਬਾਰਾ ਫੇਰ, ਤੇ ਵੇਖਦੇ ਹਾਂ ਜੀ ਹੁਣ ਕੀ ਕਹਿੰਦੇ ਨੇ ਉਹ।
ਕਿੰਨੇ ਚਿਰ ਹੋਏ ਗੱਲ ਨੂੰ?
ਇਸ ਗੱਲ ਨੂੰ ਹਫਤੇ ਤੋਂ ਉੱਤੇ ਹੋ ਗਿਆ ਹੋਇਆ ਜੀ।
ਹੁਣ ਕੀ ਅਪੀਲ ਕਰਦੇ ਹੋ?
ਮੈਂ ਤਾਂ ਇਹੀ ਅਪੀਲ ਕਰਦਾ ਜੀ, ਅ, ਜੋ ਸੱਚਾਈ ਹੈ ਉਹ ਸਾਹਮਣੇ ਲਿਆਂਦੀ ਜਾਵੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤੇ ਜਿਹੜਾ ਮੇਰੇ ਤੇ ਇਨਕੁਆਇਰੀ ਕਰਕੇ ਜੇ ਮੇਰੇ ਤੇ ਨਜਾਇਜ਼ ਪਰਚਾ ਦਰਜ ਹੋਇਆ ਤੇ ਉਹਨੂੰ ਖਾਰਜ ਕੀਤਾ ਜਾਵੇ।
ਅੱਛਾ, ਅਹ ਕਿੰਨੇ ਚਿਰ ਹੋ ਗਈ ਗੱਲ ਨੂੰ?
ਇਹਨੂੰ ਦੋ ਅ, ਦੋ ਹਫ਼ਤੇ ਹੋਣ ਵਾਲੇ ਆ ਜੀ, ਇੱਕ ਹਫ਼ਤੇ ਤੋਂ ਉੱਤੇ ਹੋ ਚੁੱਕਾ ਹੈ।